ਅਮਰੀਕਾ ਵਿੱਚ ਸੜਕ ਹਾਦਸੇ ਦੌਰਾਨ ਮਰਨ ਵਾਲੇ ਨੌਜਵਾਨ ਯੁਗਰਾਜ ਸਿੰਘ ਦੇ ਘਰ ਪਹੁੰਚੇ ਐਨਆਰਆਈ ਮੰਤਰੀ ਕੁਲਦੀਪ ਸਿੰਘ ਧਾਲੀਵਾਲ। ਕੁਲਦੀਪ ਸਿੰਘ ਧਾਲੀਵਾਲ ਨੇ ਪਰਿਵਾਰ ਨਾਲ ਕੀਤਾ ਦੁੱਖ ਸਾਂਝਾ, ਕਿਹਾ ਪੰਜਾਬ ਸਰਕਾਰ ਪਰਿਵਾਰ ਦੇ ਨਾਲ ਖੜ੍ਹੀ ਹੈ।
ਉਹਨਾਂ ਦਾ 23 ਸਾਲ ਦਾ ਬੇਟਾ ਅਮਰੀਕਾ ਦੇ ਵਿੱਚ ਕੱਲ੍ਹ ਐਕਸੀਡੈਂਟ ਹੋ ਗਿਆ ਉਹਦਾ, 23 ਸਾਲ ਦਾ ਸੀਗਾ। ਤੇ ਮੈਂ ਅਫਸੋਸ ਕਰਨ ਆਇਆ, ਮੈਂ ਪਰਿਵਾਰ ਨੂੰ ਵਿਸ਼ਵਾਸ ਦਵਾਇਆ ਕਿ ਜਿੰਨੀ ਅਸੀਂ ਸਰਕਾਰ ਵੱਲੋਂ ਮਦਦ ਹੈ, ਜ਼ਿਆਦਾਤਰ ਕੀ ਹੁੰਦਾ ਕਿ ਡੈੱਡ ਬੋਡੀ ਲਿਆਉਣ ਵਾਸਤੇ ਥੋੜ੍ਹਾ ਉੱਥੇ ਕਾਨੂੰਨੀ ਪ੍ਰਕਿਰਿਆ, ਉਹਦੇ 'ਚ ਆਪਾਂ ਪੂਰੀ ਮਦਦ ਕਰਾਂਗੇ ਪਰਿਵਾਰ ਦੀ, ਵੱਧ ਤੋਂ ਵੱਧ ਮਦਦ ਕਰਕੇ ਜਿੰਨੀ ਵੀ ਜਲਦੀ ਹੋ ਸਕੇ ਉਹਦੀ ਡੈੱਡ ਬੋਡੀ ਜਿਹੜੀ ਆ ਉਹ ਮੰਗਾਵਾਂਗੇ ਆਪਾਂ।
ਅਮਰੀਕਾ ਵਿੱਚ ਰੋਜ਼ੀ ਰੋਟੀ ਅਤੇ ਪਰਿਵਾਰ ਦੀ ਮਾਲੀ ਸਹਾਇਤਾ ਸੁਧਾਰਨ ਦੇ ਲਈ ਅਜਨਾਲਾ ਦੇ ਪਿੰਡ ਇਬਰਾਹਿਮਪੁਰਾ ਦੇ ਨੌਜਵਾਨ ਯੁਗਰਾਜ ਸਿੰਘ ਦੀ ਅਮਰੀਕਾ ਵਿੱਚ ਸੜਕ ਹਾਦਸੇ ਦੌਰਾਨ ਮੌਤ ਹੋ ਗਈ, ਜਿਸ ਤੋਂ ਬਾਅਦ ਅੱਜ ਐਨਆਰਆਈ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਮ੍ਰਿਤਕ ਯੁਗਰਾਜ ਸਿੰਘ ਦੇ ਪਰਿਵਾਰ ਮੈਂਬਰਾਂ ਨੂੰ ਮਿਲਣ ਲਈ ਪਹੁੰਚੇ, ਜਿੱਥੇ ਉਹਨਾਂ ਵੱਲੋਂ ਯੁਵਰਾਜ ਸਿੰਘ ਦੇ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ ਗਿਆ ਤੇ ਹਰ ਤਰ੍ਹਾਂ ਦੀ ਸਰਕਾਰ ਵੱਲੋਂ ਮਦਦ ਦਾ ਵੀ ਭਰੋਸਾ ਦਿੱਤਾ ਗਿਆ। ਇਸ ਮੌਕੇ ਐਨਆਰਆਈ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਕਿਹਾ ਕਿ ਬਹੁਤ ਹੀ ਅਫਸੋਸ ਦੀ ਗੱਲ ਹੈ ਕਿ ਸਾਡੇ ਪੰਜਾਬ ਦਾ ਨੌਜਵਾਨ ਵਿਦੇਸ਼ ਵਿੱਚ ਰੋਜ਼ੀ ਰੋਟੀ ਕਮਾਉਣ ਲਈ ਗਿਆ ਸੀ, ਜਿੱਥੇ ਸੜਕ ਹਾਦਸੇ ਦੌਰਾਨ ਉਸ ਦੀ ਮੌਤ ਹੋ ਗਈ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਇਸ ਪਰਿਵਾਰ ਦੇ ਨਾਲ ਖੜ੍ਹੀ ਹੈ ਅਤੇ ਉਸ ਦੀ ਡੈੱਡ ਬਾਡੀ ਨੂੰ ਭਾਰਤ ਲਿਆਉਣ ਲਈ ਹਰ ਤਰ੍ਹਾਂ ਦੀ ਮਦਦ ਕੀਤੀ ਜਾਏਗੀ।
ਆਪਾਂ ਇਸ ਵੇਲੇ ਬਿਲਕੁਲ ਅਜਨਾਲੇ ਸ਼ਹਿਰ ਦੇ ਵਿੱਚ ਹੀ, ਨਾਲ ਅਜਨਾਲੇ ਦੀ ਬੁੱਕਲ ਦੇ ਵਿੱਚ ਸੂਰੇਪੁਰ ਪਿੰਡ ਹੈ, ਉੱਥੇ ਖੜ੍ਹੇ ਹਾਂ ਸਰਦਾਰ ਦਿਲਬਾਗ ਸਿੰਘ ਜੀ ਦੇ ਘਰ। ਉਹਨਾਂ ਦਾ 23 ਸਾਲ ਦਾ ਬੇਟਾ ਅਮਰੀਕਾ ਦੇ ਵਿੱਚ ਕੱਲ੍ਹ ਐਕਸੀਡੈਂਟ ਹੋ ਗਿਆ ਉਹਦਾ, 23 ਸਾਲ ਦਾ ਸੀਗਾ। ਉਹਦਾ ਜੇ ਉਹਨੂੰ ਅਮਰੀਕਾ ਗਏ ਨੂੰ 13 ਮਹੀਨੇ ਸਾਰੇ ਹੋਏ ਸੀਗੇ, ਬੜੇ ਪੈਸੇ ਲਾ ਕੇ ਵਿਚਾਰਿਆਂ ਨੇ ਭੇਜਿਆ ਸੀਗਾ ਤੇ ਬਹੁਤ ਦੁਖਦਾਈ ਮਤਲਬ ਘਟਨਾ ਵਾਪਰੀ ਉੱਥੇ, ਉਹਦਾ ਐਕਸੀਡੈਂਟ ਹੋ ਗਿਆ ਰੋਡ ਦੇ ਉੱਤੇ। ਤੇ ਮੈਂ ਅਫਸੋਸ ਕਰਨ ਆਇਆ, ਮੈਂ ਪਰਿਵਾਰ ਨੂੰ ਵਿਸ਼ਵਾਸ ਦਵਾਇਆ ਕਿ ਜਿੰਨੀ ਅਸੀਂ ਸਰਕਾਰ ਵੱਲੋਂ ਮਦਦ ਹੈ, ਜ਼ਿਆਦਾਤਰ ਕੀ ਹੁੰਦਾ ਕਿ ਡੈੱਡ ਬੋਡੀ ਲਿਆਉਣ ਵਾਸਤੇ ਥੋੜ੍ਹਾ ਉੱਥੇ ਕਾਨੂੰਨੀ ਪ੍ਰਕਿਰਿਆ, ਉਹਦੇ 'ਚ ਆਪਾਂ ਪੂਰੀ ਮਦਦ ਕਰਾਂਗੇ ਪਰਿਵਾਰ ਦੀ, ਵੱਧ ਤੋਂ ਵੱਧ ਮਦਦ ਕਰਕੇ ਜਿੰਨੀ ਵੀ ਜਲਦੀ ਹੋ ਸਕੇ ਉਹਦੀ ਡੈੱਡ ਬੋਡੀ ਜਿਹੜੀ ਆ ਉਹ ਮੰਗਾਵਾਂਗੇ ਆਪਾਂ। ਤੇ ਬਾਕੀ ਉਹਨਾਂ ਨੂੰ ਦੁੱਖ ਸਾਂਝਾ ਕਰਨਾ, ਇਹ ਮਾੜੀ ਗੱਲ ਹੋਈ ਹੈ ਇੱਦਾਂ ਪੰਜਾਬ ਦੇ ਜਵਾਨ ਪੁੱਤ ਬਾਹਰਲੇ ਦੇਸ਼ਾਂ ਜਦੋਂ ਇੱਦਾਂ ਡੈਥ ਹੋ ਜਾਂਦੀ ਹੈ ਤਾਂ ਬਹੁਤ ਔਖਾ ਹੋ ਜਾਂਦਾ। ਸੋ ਅਫਸੋਸ ਕੀਤਾ ਸਾਰੇ ਪਰਿਵਾਰ ਦੇ ਨਾਲ।
Theth Punjabi ਟੀਵੀ ਲਈ ਨਰਿੰਦਰ ਸੇਠੀ, ਅੰਮ੍ਰਿਤਸਰ।